ਮਾਮਲਾ ਲੁਧਿਆਣੇ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੰਡਸਟਰੀਅਲ ਏਰੀਆ ਨਜ਼ਦੀਕ ਝਾੜੀਆਂ ਦੇ ਵਿੱਚ ਇੱਕ ਵਿਅਕਤੀ ਦੀ ਲਾਸ਼ ਪਈ ਮਿਲੀ ਹੈ। ਰਾਹਗੀਰਾਂ ਨੇ ਸਵੇਰੇ ਲਾਸ਼ ਨੂੰ ਦੇਖ ਕੇ ਸ਼ੋਰ ਮਚਾਇਆ। ਲੋਕਾਂ ਨੇ ਰੇਲਵੇ ਪੁਲਿਸ ਨੂੰ ਲਾਸ਼ ਮਿਲਣ ਦੀ ਸੂਚਨਾ ਦਿੱਤੀ ਹੈ। ਘਟਨਾ ਵਾਲੀ ਥਾਂ ਤੇ ਜੀਆਰਪੀ ਦੇ ਮੁਲਾਜ਼ਮ ਮੌਕਾ ਮੁਆਇਨਾ ਕਰਨ ਪੁੱਜਦੇ ਨੇ। ਦੱਸਦੇ ਹੈ ਕਿ ਮ੍ਰਿਤਕ ਦੀ ਜੇਬ ਤੋਂ ਇੱਕ ਫੋਨ ਵੀ ਬਰਾਮਦ ਹੋਇਆ ਹੈ। ਜੀ ਹਾਂ, ਉਸ ਫੋਨ ਤੇ ਲਗਾਤਾਰ ਉਸ ਦੇ ਪਰਿਵਾਰਕ ਮੈਂਬਰਾਂ ਦੇ ਫੋਨ ਆ ਰਹੇ ਸਨ। ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕਰ ਮ੍ਰਿਤਕ ਦੀ ਪਹਿਚਾਣ ਹੋ ਪਾਈ ਹੈ। ਮਰਨ ਵਾਲੇ ਦਾ ਨਾਮ ਰਾਜੂ ਦੱਸਿਆ ਜਾ ਰਿਹਾ ਹੈ। ਉਧਰ ਹੀ ਏਐਸਆਈ ਤਜਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਇਹ ਵੀ ਦੱਸਿਆ ਕਿ ਰਾਜੂ ਉੱਤਰ ਪ੍ਰਦੇਸ਼ ਦੇ ਮੁਜ਼ੱਫਰਨਗਰ ਦਾ ਰਹਿਣ ਵਾਲਾ, ਉਸ ਦੇ ਪਰਿਵਾਰਕ ਮੈਂਬਰਾਂ ਨੂੰ ਇਸ ਸੰਬੰਧੀ ਸੂਚਿਤ ਕਰ ਦਿੱਤਾ ਗਿਆ ਹੈ। ਇਸ ਦੌਰਾਨ ਉਹਨਾਂ ਇਹ ਵੀ ਕਿਹਾ ਹੈ ਕਿ ਲੱਗ ਰਿਹਾ ਹੈ ਕਿ ਰੇਲ ਹਾਦਸੇ ਦੌਰਾਨ ਇਸ ਵਿਅਕਤੀ ਦੀ ਮੌਤ ਹੋਈ ਹੋਵੇ, ਬਾਕੀ ਜਾਂਚ ਚੱਲ ਰਹੀ ਹੈ। Ludhiana Live ਦੇ ਲਈ ਅਮਿਤ ਥਾਪੜ ਦੀ ਰਿਪੋਰਟ।
ਮਿਲੀ ਹੈ, ਇਹਦੇ ਵਿੱਚ ਕੋਈ ਇਹਨਾਂ ਦਾ ਆਧਾਰ ਕਾਰਡ ਪ੍ਰੂਫ ਵਗੈਰਾ ਮਿਲਿਆ?
ਇਹਦਾ ਮੋਬਾਈਲ ਮਿਲਿਆ ਤੇ ਮੋਬਾਈਲ ਤੇ ਸੰਪਰਕ ਹੋ ਗਿਆ ਤੇ ਘਰ ਦੇ ਮੁਜ਼ੱਫਰਪੁਰ ਤੋਂ, ਯੂਪੀ ਤੋਂ ਚੱਲਣ ਵਾਲੇ ਆ। ਅੱਧੇ ਪੌਣੇ ਘੰਟੇ ਤੱਕ। ਮਾਂ ਬਾਪ ਦੇ ਮਰੇ ਹੋਏ ਆ, ਸ਼ਾਦੀ ਹੋਈ ਆ, ਕੱਲਾ ਕੱਲਾ ਮੁੰਡਾ, ਉਹਨੂੰ ਤਲਾਹ ਦੇਤੀ, ਉਹ ਆ ਰਹੇ ਆ। ਅੱਜ ਜਾਂ ਕੱਲ ਨੂੰ ਆ ਜਾਣਗੇ।
ਤੇ ਸਰ ਸਰ, ਮ੍ਰਿਤਕ ਦਾ ਨਾਂ ਕੀ ਹੈ?
ਰਾਜੂ ਆ ਜੀ।
ਤੇ ਇਹ ਕਿੱਥੇ ਦਾ ਰਹਿਣ ਵਾਲਾ ਸੀ?
ਇਹ ਮੁਜ਼ੱਫਰਪੁਰ ਯੂਪੀ ਦਾ ਕਹਿ ਰਹੇ ਆ।
ਯੂਪੀ ਦਾ। ਇਹਦੇ ਪਰਿਵਾਰ ਨੂੰ ਇਤਲਾਹ ਹੋ ਗਈ, ਪਰਿਵਾਰ ਆ ਰਿਹਾ?
ਹਾਂ, ਪਰਿਵਾਰ ਆ ਰਿਹਾ ਉਹਦਾ। ਇਹਦਾ ਅੱਗੇ ਪਿੱਛੇ ਕੋਈ ਨਹੀਂ, ਇਹਦੀ ਸ਼ਾਦੀ ਹੋਈ ਹੈ, ਇਹਦੀ ਘਰ ਵਾਲੀ ਆ, ਇਹਦਾ ਚਾਚੇ ਦਾ ਮੁੰਡਾ ਆ ਰਿਹਾ। ਇਹਦਾ ਮਾਂ ਪਿਓ ਪਹਿਲਾਂ ਮਰੇ ਹੋਏ ਦੋਨੇ, ਕੱਲਾ ਕੱਲਾ ਮੁੰਡਾ।
ਤੇ ਕੋਈ ਬੱਚੇ ਵਗੈਰਾ ਇਹਨਾਂ ਦੇ?
ਬੱਚੇ ਭਾਈ ਕੋਈ ਵੈਰੀਫਾਈ ਕੀਤਾ ਜੋ ਤੁਹਾਨੂੰ ਪਤਾ ਹੀ ਹੈ, ਮੋਬਾਈਲ ਕੇ ਸੁਣੋ ਜਾਂਦਾ ਬੰਦਾ। ਜਦੋਂ ਆਉਣਗੇ ਫਿਰ ਇਹਦੀ ਕਾਰਵਾਈ 174 ਅਮਲ ਚ ਲਿਆਂਦੀ ਜਾਊਗੀ।
ਠੀਕ ਠੀਕ।
ਇਹ ਹੈ ਵੀ ਇਤਲਾਹ ਹੋ ਗਈ ਇਹਦੇ ਘਰ ਨੂੰ।
Thank you sir.
ਵਾਰਸ ਮਿਲ ਗਈ।
ਠੀਕ।